ਵੋਟ ਪੋਲ ਕਰੇ। ਹਰ ਵਿਅਕਤੀ ਜਿਹੜਾ ਵੋਟ ਪੋਲ ਕਰੇ ਔਰ ਵੱਧ ਤੋਂ ਵੱਧ ਪੋਲਿੰਗ ਹੋਏ ਕਰਕੇ। ਤੇ ਮਤਲਬ ਦੇਖੋ, ਇਹ ਰਾਈਟ ਹੈ ਵੋਟ ਦਾ, ਤੇ ਮਤਲਬ ਇਹ ਜੇ ਆਪਣੀ ਵੋਟ ਹੀ ਨਹੀਂ ਪਾਉਣ ਆਉਣਾ ਤੇ ਫਿਰ ਮਤਲਬ ਇਹ ਪਰਬ ਦਾ ਮਜ਼ਾ ਨਹੀਂ। ਇਸ ਕਰਕੇ ਲੋਕ ਕੋਸ਼ਿਸ਼ ਕਰਨਗੇ ਇੱਕ ਇੱਕ ਵੋਟ ਜਿਹੜੀ ਹੈ ਪੋਲ ਹੋਏ ਵਧੀਆ।
ਤੇ ਇਲੈਕਸ਼ਨ ਕਮਿਸ਼ਨ ਨੇ ਵੀ ਕਾਫੀ ਕੰਮ ਕੀਤਾ ਹੈਗਾ ਕਿ ਅਮ, ਜ਼ਿਆਦਾ ਤੋਂ ਜ਼ਿਆਦਾ ਵੋਟ ਪੋਲਿੰਗ ਜਿਹੜੀ ਹੈਗੀ ਉਹ ਹੋਣੀ ਚਾਹੀਦੀ ਹੈ। ਇਸ ਵੇਲੇ ਉਹਨਾਂ ਨੇ ਕਿਹਾ ਕਿ ਵੋਟ ਪ੍ਰਤੀਸ਼ਤ ਵੀ ਵਧਣਾ ਚਾਹੀਦਾ ਹੈਗਾ ਪੰਜਾਬ ਦੇ ਵਿੱਚ।
ਇਹ ਦੇਖੋ, ਇਲੈਕਸ਼ਨ ਕਮਿਸ਼ਨ ਤਾਂ ਕੋਸ਼ਿਸ਼ ਕਰਿਆ ਕਰਦਾ, ਪਰ ਲੋਕ ਖੁਦ ਵੀ ਕੋਸ਼ਿਸ਼ ਕਰਨਾ ਜੀ। ਕੋਈ ਬਿਮਾਰ ਹੈ, ਕੋਈ ਕਿਸੇ ਦੀ ਆਪਣਾ ਉਹਨੂੰ ਘਰੋਂ ਲੈ ਕੇ ਆਉਣਾ, ਜਾਂ ਕੋਈ ਬੇਟੀ ਕੋਈ ਵਿਆਹੀ ਦੀ ਹੈ ਉਹਨੂੰ ਬੁਲਾਉਣ, ਤੇ ਕੁਛ ਕੋਈ ਨੌਕ ਮੁਲਾਜ਼ਮ ਨੇ ਉਹਨਾਂ ਨੂੰ ਬੁਲਾ ਲੈਣ, ਤੇ ਤਾਂਹੀਓ ਪੋਲਿੰਗ ਜ਼ਿਆਦਾ ਹੋਣੀ ਹੈ ਕਰਕੇ, ਠੀਕ ਹੈ। ਤੇ ਆਪਾਂ ਤਾਂ ਇਹ ਕਹਿੰਦੇ ਵੀ ਚਲੋ ਵੱਧ ਤੋਂ ਵੱਧ ਪੋਲਿੰਗ ਜਿਹੜੀ ਆ ਹੋਣੀ ਚਾਹੀਦੀ ਕਰਕੇ।
ਠੀਕ ਹੈ।
ਵੋਟ ਪੋਲ ਕਰੇ। ਹਰ ਵਿਅਕਤੀ ਜਿਹੜਾ ਵੋਟ ਪੋਲ ਕਰੇ ਔਰ ਵੱਧ ਤੋਂ ਵੱਧ ਪੋਲਿੰਗ ਹੋਏ ਕਰਕੇ। ਤੇ ਮਤਲਬ ਦੇਖੋ, ਇਹ ਰਾਈਟ ਹੈ ਵੋਟ ਦਾ, ਤੇ ਮਤਲਬ ਇਹ ਜੇ ਆਪਣੀ ਵੋਟ ਹੀ ਨਹੀਂ ਪਾਉਣ ਆਉਣਾ ਤੇ ਫਿਰ ਮਤਲਬ ਇਹ ਪਰਬ ਦਾ ਮਜ਼ਾ ਨਹੀਂ। ਇਸ ਕਰਕੇ ਲੋਕ ਕੋਸ਼ਿਸ਼ ਕਰਨਗੇ ਇੱਕ ਇੱਕ ਵੋਟ ਜਿਹੜੀ ਹੈ ਪੋਲ ਹੋਏ ਵਧੀਆ।
ਤੇ ਇਲੈਕਸ਼ਨ ਕਮਿਸ਼ਨ ਨੇ ਵੀ ਕਾਫੀ ਕੰਮ ਕੀਤਾ ਹੈਗਾ ਕਿ ਅਮ, ਜ਼ਿਆਦਾ ਤੋਂ ਜ਼ਿਆਦਾ ਵੋਟ ਪੋਲਿੰਗ ਜਿਹੜੀ ਹੈਗੀ ਉਹ ਹੋਣੀ ਚਾਹੀਦੀ ਹੈ। ਇਸ ਵੇਲੇ ਉਹਨਾਂ ਨੇ ਕਿਹਾ ਕਿ ਵੋਟ ਪ੍ਰਤੀਸ਼ਤ ਵੀ ਵਧਣਾ ਚਾਹੀਦਾ ਹੈਗਾ ਪੰਜਾਬ ਦੇ ਵਿੱਚ।
ਇਹ ਦੇਖੋ, ਇਲੈਕਸ਼ਨ ਕਮਿਸ਼ਨ ਤਾਂ ਕੋਸ਼ਿਸ਼ ਕਰਿਆ ਕਰਦਾ, ਪਰ ਲੋਕ ਖੁਦ ਵੀ ਕੋਸ਼ਿਸ਼ ਕਰਨਾ ਜੀ। ਕੋਈ ਬਿਮਾਰ ਹੈ, ਕੋਈ ਕਿਸੇ ਦੀ ਆਪਣਾ ਉਹਨੂੰ ਘਰੋਂ ਲੈ ਕੇ ਆਉਣਾ, ਜਾਂ ਕੋਈ ਬੇਟੀ ਕੋਈ ਵਿਆਹੀ ਦੀ ਹੈ ਉਹਨੂੰ ਬੁਲਾਉਣ, ਤੇ ਕੁਛ ਕੋਈ ਨੌਕ ਮੁਲਾਜ਼ਮ ਨੇ ਉਹਨਾਂ ਨੂੰ ਬੁਲਾ ਲੈਣ, ਤੇ ਤਾਂਹੀਓ ਪੋਲਿੰਗ ਜ਼ਿਆਦਾ ਹੋਣੀ ਹੈ ਕਰਕੇ, ਠੀਕ ਹੈ। ਤੇ ਆਪਾਂ ਤਾਂ ਇਹ ਕਹਿੰਦੇ ਵੀ ਚਲੋ ਵੱਧ ਤੋਂ ਵੱਧ ਪੋਲਿੰਗ ਜਿਹੜੀ ਆ ਹੋਣੀ ਚਾਹੀਦੀ ਕਰਕੇ।
ਠੀਕ ਹੈ।